ਮੈਂ ਗੱਲ ਤੁਹਾਨੂੰ ਕਹਿਣਾ, ਮੈਂ ਬੰਦ ਕਮਰੇ ਵਾਲਾ ਨਹੀਂ ਹੈਗਾ, ਮਰ ਜਾਵਾਂਗੇ ਯਾਰ, ਕਿੱਡੀ ਕੁ ਵੱਡੀ ਗੱਲ ਆ, ਮੌਤ ਆ ਜੂਗੀ ਲੋਕਾਂ ਲਈ।
ਉਹ ਫੇਰ ਇਹ ਗੱਲਾਂ ਨਹੀਂ ਕਰਨੀਆਂ ਆਪਾਂ ਪਹਿਲਾਂ। ਉਹ ਯਾਰ ਨਹੀਂ ਹੋਣ ਦਿੰਦਾ।
ਪ੍ਰਸ਼ਾਸਨ ਨੇ ਇਹ ਕੰਮ ਕੀਤਾ ਹੁੰਦਾ ਤਾਂ ਇਹ ਲੋਕ ਇੱਥੇ ਨੇ ਬਹਿੰਦੇ ਹੀ ਨਾ ਕੇ, ਕਿਉਂਕਿ ਸਭ ਤੋਂ ਵੱਡਾ ਇਲਜ਼ਾਮ ਇਹ ਲੱਗਦਾ ਹੈ ਕਿ ਭਾਨਾ ਸਿੱਧੂ ਜਦੋਂ ਚਾਰ ਦਿਨ ਪਹਿਲਾਂ ਨਾ ਸਾਰੇ ਏਜੰਟਾਂ ਨੇ ਜਾ ਕੇ ਇਲਜ਼ਾਮ ਮੇਰੇ ਤੇ ਲਾਇਆ ਨਾ, ਇਲਜ਼ਾਮ ਕੀ ਲਾਇਆ ਕਿ ਭਾਨਾ ਸਿੱਧੂ ਡਰਾਉਂਦਾ ਧਮਕਾਉਂਦਾ, ਭਾਨਾ ਸਿੱਧੂ ਕਾਨੂੰਨ ਹੱਥਾਂ 'ਚ ਲੈਂਦਾ। ਤੁਸੀਂ ਇਹਨਾਂ ਦੇ ਤੁਹਾਡੇ ਸਿਰ ਤੇ ਜਿਹੜਾ ਸ਼ੋਸ਼ਣ ਪੰਜਾਬ ਦੇ ਵਿੱਚ ਹੋਇਆ, ਐਸਡੀ ਮੈਡਮ ਖੜੇ ਨੇਗੇ, ਸੀਨੀਅਰ ਅਧਿਕਾਰੀ ਪੁਲਿਸ ਖੜੇ ਨੇਗੇ, ਮੇਰੀ ਧਿਆਨ ਨਾਲ ਗੱਲ ਸੁਣ ਲਿਓ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ ਖਾ ਕੇ ਕਹਿਣਾ, ਮੈਂ ਉਹ ਨਹੀਂ ਹੈਗਾ ਬਕਾਊ ਜਾਂ ਮਾਲ। ਮੈਂ ਕਹਿੰਦੇ ਕਹਾਉਂਦੇ ਪੁਲਿਸ ਵਾਲਿਆਂ ਦੇ ਪੈਸੇ ਵਾਪਸ ਕਰਵਾਏ ਨੇ, ਕਹਿੰਦੇ ਕਹਾਉਂਦਿਆਂ ਦੇ ਮੈਂ। ਪਰ ਇੱਕ ਗੱਲ ਸੁਣ, ਨਹੀਂ ਮੌੜ ਸਾਹਿਬ, ਮੈਂ ਜਾਬਤੇ ਦੇ ਵਿੱਚ ਰਹਿ ਕੇ ਗੱਲ ਕਰੂੰ। ਮੈਂ ਜਜ਼ਬਾਤੀ ਬੰਦਾ ਹੋ ਸਕਦਾ, ਪਰਮਾਤਮਾ ਦੀ ਸਹੁੰ, ਪਰ ਮੈਂ ਗਲਤ ਨਹੀਂ ਹੋ ਸਕਦਾ। ਮੈਨੂੰ ਚਾਹੇ ਕਾਨੂੰਨ ਖੜਾ ਕਰਕੇ ਫਾਂਸੀ ਦੇ ਦੇ, ਮੈਂ ਨਹੀਂ, ਮੈਨੂੰ ਦੋ ਚਾਰ ਗੱਲਾਂ ਕਰ ਲੈਣ ਦੇ। ਇਹ ਜਿਹੜਾ ਜਿਹੜਾ ਇਹਨਾਂ ਨੇ ਪਲੰਦਾ ਮੇਰੇ ਖਿਲਾਫ ਬਣਾਇਆ, ਸਾਬਤ ਕਰੇ ਕੋਈ ਬੰਦਾ ਕਿਸੇ ਤੋਂ ਪੰਜ ਰੁਪਏ ਲੈਤੇ ਹੋਣ। ਨਹੀਂ, ਮੈਂ ਸਾਬਤ ਕਰਦਾ ਕਰੋੜਾਂ ਰੁਪਏ ਲੋਕਾਂ ਦਾ ਕਢਾਇਆ ਹੋਇਆ। ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲਓ ਇੱਕ ਮਿੰਟ। ਸਾਬਤ ਕਰਕੇ ਦਿਖਾਵੇ ਕੋਈ ਪੰਜ ਰੁਪਿਆ। ਟੋਟਲ ਰਾਜਨੀਤੀ ਸਿਸਟਮ ਵਿਕਾਊ ਹੈ ਨਹੀਂ, ਟੋਟਲ ਲੀਡਰ ਵਿਕਾਊ ਹੈ ਨਹੀਂ। ਤੁਸੀਂ ਐਮਐਲਏ ਦੇ ਇਹਨਾਂ ਦੇ ਪਿੱਛੇ, ਐਮਐਲਏ ਦੇ ਇਹਨਾਂ ਨੂੰ ਏਜੰਟਾਂ ਪਿੱਛੇ ਫੋਨ ਨਹੀਂ ਆਉਂਦੇ। ਮੈਂ ਸਾਬਤ ਕਰਦਾ, ਮੈਂ ਸਾਬਤ ਕਰ ਦੂੰ ਇਸ ਚੀਜ਼ ਦਾ। ਮੈਂ ਬਾਹਰੋਂ ਪਰਦੇ ਨਹੀਂ ਖੋਲ੍ਹਣਾ ਚਾਹੁੰਦਾ। ਤੁਸੀਂ ਇਹਨਾਂ ਦੇ ਖਿਲਾਫ ਸਖਤ ਕਾਨੂੰਨ ਬਣਾਇਆ ਹੁੰਦਾ। ਮੈਨੂੰ ਕੋਈ ਚਾਅ ਨਹੀਂ ਹੈਗਾ, ਮੈਨੂੰ ਕੋਈ ਐਮਐਲਏ ਬਣਨ ਦਾ ਚਾਅ ਨਹੀਂ ਹੈਗਾ। ਸਾਰੇ ਪਾਰਟੀ ਵਾਲੇ ਲੇਲੜੀਆਂ ਕਰਦੇ ਨੇ, ਪਰ ਅਸੀਂ ਗੱਲ 'ਚ ਪਟਾ ਸੀ। ਮੈਂ ਜਜ਼ਬਾਤੀ ਹੋ ਸਕਦਾ, ਪਰ ਮੈਂ ਗਲਤ ਨਹੀਂ ਹੋ ਸਕਦਾ। ਮੈਂ ਗੱਲ ਤੁਹਾਨੂੰ ਕਹਿਣਾ, ਮੈਂ ਬੰਦ ਕਮਰੇ ਵਾਲਾ ਨਹੀਂ ਹੈਗਾ, ਮਰ ਜਾਵਾਂਗੇ ਯਾਰ, ਕਿੱਡੀ ਕੁ ਵੱਡੀ ਗੱਲ ਆ, ਮੌਤ ਆ ਜੂਗੀ ਲੋਕਾਂ ਲਈ।
ਉਹ ਫੇਰ ਇਹ ਗੱਲਾਂ ਨਹੀਂ ਕਰਨੀਆਂ ਆਪਾਂ ਪਹਿਲਾਂ। ਉਹ ਯਾਰ ਨਹੀਂ ਹੋਣ ਦਿੰਦਾ।
ਪ੍ਰਸ਼ਾਸਨ ਨੇ ਇਹ ਕੰਮ ਕੀਤਾ ਹੁੰਦਾ ਤਾਂ ਇਹ ਲੋਕ ਇੱਥੇ ਨੇ ਬਹਿੰਦੇ ਹੀ ਨਾ ਕੇ, ਕਿਉਂਕਿ ਸਭ ਤੋਂ ਵੱਡਾ ਇਲਜ਼ਾਮ ਇਹ ਲੱਗਦਾ ਹੈ ਕਿ ਭਾਨਾ ਸਿੱਧੂ ਜਦੋਂ ਚਾਰ ਦਿਨ ਪਹਿਲਾਂ ਨਾ ਸਾਰੇ ਏਜੰਟਾਂ ਨੇ ਜਾ ਕੇ ਇਲਜ਼ਾਮ ਮੇਰੇ ਤੇ ਲਾਇਆ ਨਾ, ਇਲਜ਼ਾਮ ਕੀ ਲਾਇਆ ਕਿ ਭਾਨਾ ਸਿੱਧੂ ਡਰਾਉਂਦਾ ਧਮਕਾਉਂਦਾ, ਭਾਨਾ ਸਿੱਧੂ ਕਾਨੂੰਨ ਹੱਥਾਂ 'ਚ ਲੈਂਦਾ। ਤੁਸੀਂ ਇਹਨਾਂ ਦੇ ਤੁਹਾਡੇ ਸਿਰ ਤੇ ਜਿਹੜਾ ਸ਼ੋਸ਼ਣ ਪੰਜਾਬ ਦੇ ਵਿੱਚ ਹੋਇਆ, ਐਸਡੀ ਮੈਡਮ ਖੜੇ ਨੇਗੇ, ਸੀਨੀਅਰ ਅਧਿਕਾਰੀ ਪੁਲਿਸ ਖੜੇ ਨੇਗੇ, ਮੇਰੀ ਧਿਆਨ ਨਾਲ ਗੱਲ ਸੁਣ ਲਿਓ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ ਖਾ ਕੇ ਕਹਿਣਾ, ਮੈਂ ਉਹ ਨਹੀਂ ਹੈਗਾ ਬਕਾਊ ਜਾਂ ਮਾਲ। ਮੈਂ ਕਹਿੰਦੇ ਕਹਾਉਂਦੇ ਪੁਲਿਸ ਵਾਲਿਆਂ ਦੇ ਪੈਸੇ ਵਾਪਸ ਕਰਵਾਏ ਨੇ, ਕਹਿੰਦੇ ਕਹਾਉਂਦਿਆਂ ਦੇ ਮੈਂ। ਪਰ ਇੱਕ ਗੱਲ ਸੁਣ, ਨਹੀਂ ਮੌੜ ਸਾਹਿਬ, ਮੈਂ ਜਾਬਤੇ ਦੇ ਵਿੱਚ ਰਹਿ ਕੇ ਗੱਲ ਕਰੂੰ। ਮੈਂ ਜਜ਼ਬਾਤੀ ਬੰਦਾ ਹੋ ਸਕਦਾ, ਪਰਮਾਤਮਾ ਦੀ ਸਹੁੰ, ਪਰ ਮੈਂ ਗਲਤ ਨਹੀਂ ਹੋ ਸਕਦਾ। ਮੈਨੂੰ ਚਾਹੇ ਕਾਨੂੰਨ ਖੜਾ ਕਰਕੇ ਫਾਂਸੀ ਦੇ ਦੇ, ਮੈਂ ਨਹੀਂ, ਮੈਨੂੰ ਦੋ ਚਾਰ ਗੱਲਾਂ ਕਰ ਲੈਣ ਦੇ। ਇਹ ਜਿਹੜਾ ਜਿਹੜਾ ਇਹਨਾਂ ਨੇ ਪਲੰਦਾ ਮੇਰੇ ਖਿਲਾਫ ਬਣਾਇਆ, ਸਾਬਤ ਕਰੇ ਕੋਈ ਬੰਦਾ ਕਿਸੇ ਤੋਂ ਪੰਜ ਰੁਪਏ ਲੈਤੇ ਹੋਣ। ਨਹੀਂ, ਮੈਂ ਸਾਬਤ ਕਰਦਾ ਕਰੋੜਾਂ ਰੁਪਏ ਲੋਕਾਂ ਦਾ ਕਢਾਇਆ ਹੋਇਆ। ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲਓ ਇੱਕ ਮਿੰਟ। ਸਾਬਤ ਕਰਕੇ ਦਿਖਾਵੇ ਕੋਈ ਪੰਜ ਰੁਪਿਆ। ਟੋਟਲ ਰਾਜਨੀਤੀ ਸਿਸਟਮ ਵਿਕਾਊ ਹੈ ਨਹੀਂ, ਟੋਟਲ ਲੀਡਰ ਵਿਕਾਊ ਹੈ ਨਹੀਂ। ਤੁਸੀਂ ਐਮਐਲਏ ਦੇ ਇਹਨਾਂ ਦੇ ਪਿੱਛੇ, ਐਮਐਲਏ ਦੇ ਇਹਨਾਂ ਨੂੰ ਏਜੰਟਾਂ ਪਿੱਛੇ ਫੋਨ ਨਹੀਂ ਆਉਂਦੇ। ਮੈਂ ਸਾਬਤ ਕਰਦਾ, ਮੈਂ ਸਾਬਤ ਕਰ ਦੂੰ ਇਸ ਚੀਜ਼ ਦਾ। ਮੈਂ ਬਾਹਰੋਂ ਪਰਦੇ ਨਹੀਂ ਖੋਲ੍ਹਣਾ ਚਾਹੁੰਦਾ। ਤੁਸੀਂ ਇਹਨਾਂ ਦੇ ਖਿਲਾਫ ਸਖਤ ਕਾਨੂੰਨ ਬਣਾਇਆ ਹੁੰਦਾ। ਮੈਨੂੰ ਕੋਈ ਚਾਅ ਨਹੀਂ ਹੈਗਾ, ਮੈਨੂੰ ਕੋਈ ਐਮਐਲਏ ਬਣਨ ਦਾ ਚਾਅ ਨਹੀਂ ਹੈਗਾ। ਸਾਰੇ ਪਾਰਟੀ ਵਾਲੇ ਲੇਲੜੀਆਂ ਕਰਦੇ ਨੇ, ਪਰ ਅਸੀਂ ਗੱਲ 'ਚ ਪਟਾ ਸੀ। ਮੈਂ ਜਜ਼ਬਾਤੀ ਹੋ ਸਕਦਾ, ਪਰ ਮੈਂ ਗਲਤ ਨਹੀਂ ਹੋ ਸਕਦਾ।